ਆ ਗਏ ਆ, ਆ ਗਏ ਆ।
ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। ਚਲੋ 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 ਚਲੋ।
ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ। ਅਕਾਲ ਦੋਸਤੋ, ਆਪਣੇ ਕੋਲੇ ਆਇਆ ਵਿਆ ਅੱਜ ਇੱਕ ਸੜਿਆ ਹੋਇਆ ਹਾਥੀ। ਆ ਸੜਿਆ ਹੋਇਆ ਹਾਥੀ ਆਇਆ ਵਿਆ।
ਸਾਰੇ ਐਂ ਵੱਢਣਾ।
ਆ ਹੁਣ ਇਹਦੇ ਆਪਾਂ ਟਰਾਲੀ ਲਾ ਕੇ ਜਾਣੀ ਇੱਥੇ। ਕੇਵਨ ਇਹਦਾ ਨਵਾਂ ਆਇਆ ਪਿਆ ਤੇ ਇਹਦੀ ਟਰਾਲੀ ਲਾਉਣੀ ਇੱਥੇ ਆਪਾਂ। ਆਪਣੇ ਕੋਲ ਆਇਆ ਹੋਇਆ ਅੱਜ।
ਸਾਰਾ ਕੰਮ ਆਉਣੀ ਹੋਏ ਉਹ ਕਰਨ ਵਾਸਤੇ, ਵੈਲਡ ਕਰਨ ਵਾਸਤੇ।
ਆਹ ਦੇਖੋ, ਕੰਡੀਸ਼ਨ ਆ ਹੋ ਗਈ ਹਾਥੀ ਦੀ, ਬਹੁਤ ਨੁਕਸਾਨ ਹੋ ਗਿਆ ਗੱਡੀ ਦਾ।
ਚਾਰੇ ਭਾਈ ਚੱਕਾਂਗੇ ਫਿਰ ਹੋਊਗਾ।
ਲੈ ਗ੍ਰਾਈਂਡਰ ਤੇ ਨਟ ਨੁਟ ਵੱਢਣ ਵਾਲੇ ਆ, ਨਟ ਵੱਢਾਂਗੇ। ਹਾਂ ਵੀ ਤਲਵਿੰਦਰ, ਕਿਵੇਂ ਲੱਗ ਰਿਹਾ?
ਓਕੇ ਰਿਪੋਰਟਾਂ ਨੇ।
ਓਕੇ ਰਿਪੋਰਟਾਂ ਨੇ।
ਆ ਕੀ ਸਿਸਟਮ ਆਈ?
ਇਹ ਬਸ ਇਸਕੋ ਐਸੇ ਐਸੇ, ਠੀਕ ਹੈ।
ਚਲੋ ਜੀ, ਲਿਆਓ ਹੱਥ।
ਬਾਬੇ, ਚਾਬੀ ਪਾਨਾ ਵੀ ਲਿਆਉਣਾ ਪੈਣਾ।
ਮੇਰੀ ਗੱਲ ਕਰਾ ਪਰ।
ਉਹ ਤਾਰ ਨਾ ਖਿੱਚ ਬਾਲੀ।
ਇਧਰੋਂ ਵੱਢਣਾ ਲਾੜਾ, ਇਧਰੋਂ ਆ, ਇਧਰ ਹੀ ਵੱਢਣੀ ਆਪਾਂ ਇਹ। ਕੱਢ ਦੇ ਹੁਣ, ਵੱਢ ਦਿੰਦਾ ਮੈਂ, ਤੂੰ ਵੱਢ ਲੈ ਲੈ।
ਵੜ ਤੂੰ ਕਿੱਥਣਾ
ਆ ਲੈ, ਆ ਲੈ, ਵੱਢ ਲੈ। ਇਹ ਕਿਹੜਾ ਡੈਂਟ ਡੈਂਟ ਕੀ ਜਾਂਦਾ? ਹਾਂ ਬਈ, ਅਸੀਂ ਵੀ ਕਿਹੜਾ ਵੱਢਣਾ ਕਰਾਂਗੇ। ਆਹਾ ਵੱਢਣਾ ਯਾਰ, ਆਹ ਵੱਢਣਾ, ਆਹ ਵੀ ਵੱਢਣਾ।
ਧਿਆਨ ਨਾਲ, ਹੱਥ ਉੱਤੇ ਨਾ ਮਰਾ ਲਈ। ਇਧਰੋਂ ਪਾ ਲਾ, ਇੱਥੋਂ ਇੱਥੋਂ ਹੀ ਸਹੀ ਬਾਤ ਇੱਥੋਂ ਪੈ ਜੂਗਾ ਲੈ। ਧਿਆਨ ਨਾਲ, ਹੱਥ ਉੱਤੇ ਨਾ ਮਰਾ ਲਈ ਬਾਈ ਬਣ ਕੇ।
ਇੱਧਰ ਆ, ਆਈ ਵੱਢ ਲੈ, ਉੱਧਰ ਜਾ ਵੜਿਆ।
ਉਹ ਇੱਧਰ ਕੰਪਲੀਟ ਤਾਂ ਕਰ ਜਾ।
ਤੁਸੀਂ ਮੇਰੇ ਪੱਗ ਬੰਨੀ ਦੇਖੀ? ਮੇਰੇ ਫੇਸਬੁੱਕ ਤੇ ਜਾਇਓ, ਤੁਸੀਂ ਦੇਖਿਓ ਮੈਨੂੰ ਉੱਥੇ ਪੱਗ ਬੰਨੀ ਮੈਨੂੰ ਕਿੰਨੀ ਸੋਹਣੀ ਲੱਗਦੀ ਹੈ। ਉਹ ਮਾਈ।
ਲਓ ਜੀ, ਆਪਾਂ ਟਰਾਲੀ ਲਾਉਣੀ ਇੱਥੇ ਹੁਣ ਉੱਤੋਂ।
ਇਹ ਤਾਂ ਹੈ ਸਹੀ ਆ, ਬਾਡੀ ਦਾ ਸਿੱਧੀ ਵੀ ਆ ਯਾਰ।
ਚੱਲ ਚੱਕ ਥੋੜੀ ਹੋਰ ਆ ਚੱਕ ਚੱਕ ਚੱਕਦਾ ਨੂੰ ਨਹੀਂ ਲੱਗੀ ਅਜੇ।
ਅੱਜ ਕਿਵੇਂ ਲਾਈ ਆ?
ਉੱਠ ਨਹੀਂ ਬਾਹਰ ਕੁੱਤੀ
ਤੈਨੂੰ ਤਾਂ ਉੱਠ ਗਿਆ ਤੂੰ ਹੁਣ। ਸਾਲਾ ਮੰਮੀ ਦਾ ਫੋਨ ਆ ਗਿਆ ਨਾ। ਯਾਰ ਲਾ ਲਾ ਯਾਰ, ਕੀ ਕਰੀ ਨਾ ਤੂੰ।
ਇੱਟਾਂ ਹੀ ਲਈ ਜਾਈਏ
ਮਰਦਾ ਕੌਣ?
ਯਾਰ।
ਥੱਲੇ ਲਾ ਦੇ ਓਏ, ਗੱਡੀ ਹੋ
ਲੱਗੀ ਲੱਗੀ
ਚਲੋ ਆ ਲਾ
ਲਾ ਲੈ ਲੋ
ਆ ਤੇ ਚੜ ਗਿਆ ਐ ਐ ਥੋੜੀ ਨਹੀਂ ਹੁੰਦਾ ਯਾਰ।
ਬਸ ਸਹੀ ਆ, ਸਾਲਾ ਮੰਮੀ ਦਾ ਖੰਦੀ ਜਾਂਦੇ ਆ। ਸਾਲਾ ਫੋਨ ਲੱਗਿਆ ਵਾ।
ਸਾਲਾ ਮੰਮੀ ਦਾ ਫੋਨ ਆ ਗਿਆ।
ਉਧਰ ਖੰਦੀ ਜਾਂਦੇ ਆ।
ਓਏ ਬੂਟ ਵਿਖਾਈ ਤੇਰੇ।
ਉਹ ਨਹੀਂ ਲੱਗਿਆ ਮੇਰੇ ਕੁਛ ਵੀ।
ਵਿਖਾ ਤਾਂ ਸਹੀ।
ਧਿਆਨ ਨਾਲ ਵੇਖ।
ਲੈ ਲੈ ਅੱਲਾ,
ਉਹ ਵੀ ਉਹ ਵੀ ਲੱਗਾ ਲੱਗਾ।
ਲੱਗਿਆ ਓਏ
ਕਿੱਥੇ ਲੱਗਿਆ ਵੇਖ ਲਾ।
ਕੀ ਦਾ ਕਿਹੜਾ ਲੱਗਾ ਹੁਣ?
ਇਹ ਵੀਰ ਵੀ ਕਿਤੇ।
ਵੀਰ ਤਾਂ ਲੱਗ ਕੇ ਲੱਗੀ ਲਾਓ ਔਰ ਥੱਲੇ ਵੀ ਟਾਈਮ ਜਾਵੇ ਸਕੀਮ ਲਾ ਲਓ ਇਹਨੂੰ।
ਚਲੋ ਵੀਰੇ, ਆਇਆ ਪਿੱਛੋਂ। ਆਪਾਂ ਪਿੱਛੇ ਵੀ ਨੈਟ ਲਾਈਏ ਸਾਲੇ ਨੇ।
ਓਏ ਖੜ ਜਾ, ਰੁਕ ਜਾ, ਰੁਕ।
ਚਲੋ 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 ਚਲੋ
ਓਏ ਅੜੀ ਇੱਕ ਦਿਨਾਂ ਦੇ ਐਕਟ ਲਾ ਦੇ ਥੱਲੇ ਉਧਰਲੇ ਮਗਰਲੇ ਪਾਸੇ। ਹਾਂ, ਨਹੀਂ ਬਾਹਰ ਚੱਕ
ਯਾਰ।
ਆ ਕਰਨਾ ਕਰ।
ਉਹ ਪੰਪ ਪੰਪ ਵੇਖੋ।
ਓਏ ਐਕਟ ਲਾ ਮਗਰ ਜਾ ਕੇ, ਸਪੋਰਟ ਲਾ, ਸਪੋਰਟ ਲਾ, ਥੱਲੇ ਥੱਲੇ ਲਾ, ਥੱਲੇ ਮੁੱਦੀ ਨਾ ਵੱਜਦੀ ਰਹੇ, ਥੱਲੇ ਲਾ ਦੇ।
ਬਸ ਬੰਨੇ ਲਾਗੀ ਲਾਗੀ ਮਗਰ।
ਗੱਲ ਆ ਗਈ, ਬਸ ਠੀਕ ਹੈ।
ਚਲੋ।
ਹੁਣ ਮੈਨੂੰ ਲੱਗਦਾ ਵੀ ਮਗੂ ਚੱਕੀ ਜਾਂਦੇ ਨੇ ਉੱਤੇ ਤਾਰਨ ਲੱਗਾ ਮਗੂ ਚੱਕੀ ਜਾਂਦੇ।
ਚੱਕਦੇ ਚੱਕਦੇ ਚੱਕ।
ਟਰਾਲੀ ਲਾਤੀ ਆਪਾਂ।
ਹੱਥ ਇਧਰ ਕਿੱਥੇ?
ਚਲੋ।
ਚਲੋ ਹੋਣਾ ਕਿਹਨੂੰ ਡੀਰ।
ਨਹੀਂ ਨਹੀਂ,
ਮੈਂ ਡਰਾਈਵਰ ਰੱਖਿਆ, ਮੈਂ ਰੱਖਿਆ ਬਈ ਆਏ ਹੁਣ ਮੈਂ ਮੈਂ
ਬਾਈ ਰੋਕ ਲੋ ਯੋ। ਚੱਕਦੇ ਚੱਕਦੇ, ਚੱਲ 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 ਚੱਲ, ਜਾਣ ਦੇ ਗੱਡੀ, ਗੱਡੀ ਗੱਡੀ ਜਾਣ ਦੇ, ਗੱਡੀ ਜਾਣ ਦੇ।
ਬੈਕ ਕਰ ਲੋ, ਬੈਕ, ਅੱਗੇ ਅੱਗੇ।
ਹਾਰਲੇ ਡੇਵਿਡ ਜਾਣ ਦੋ।
ਚਲੋ ਵਿੱਚ ਨਾ ਜੀ ਤੂੰ ਓਏ।
B M W B M W ਜਾਣ ਦੇ।
ਚਲੋ ਚਲੋ ਚਲੋ, ਉਹ ਕਰੋ।
ਕੀ ਕੀ ਕਰੀ ਜਾਂਦਾ ਯਾਰ, ਵਲੋਗ ਬਣਾਈ ਜਾਂਦਾ ਦੱਸ। ਉਹ ਉਹ ਵੇਖ ਇਹਨੂੰ ਮੈਂ ਸਾਲੇ ਨੂੰ ਅੱਟ ਮਾਰਨੀ ਸਾਲੇ ਨੂੰ।
ਚਲੋ, ਇਹਨੂੰ ਕਾ ਸਕ੍ਰੈਚ ਪੈਂਦੇ ਆ।
ਚਲੋ ਚਲੋ ਗਾਈ।
ਤੇਰਾ ਡਰਾਈਵਰੀ ਦਾ ਕੀ ਤਜਰਬਾ?
ਮੇਰਾ ਪਾਪਾ ਟਰੱਕ ਚਲਾਉਂਦਾ ਰਿਹਾ ਜੀ।
ਪਰ ਉਹਦੇ ਚ ਤੇਰਾ ਕੀ ਤਜਰਬਾ?
ਮੈਂ ਉਹਦਾ ਮੁੰਡਾ।
ਲਓ ਜੀ, ਟਰਾਲੀ ਲਾਤੀ ਆ ਤੇ ਇਹਨੂੰ ਲਈ ਚੱਲੇ ਆਪਾਂ। ਕਿੱਧਰ ਜਾਣਾ ਬਈ? ਓਏ ਚੜਾਈ ਚੜਾਉਣਾ ਇੱਧਰ, ਓਏ ਇੱਧਰ, ਓਏ ਓਏ ਦੁਕਾਨ ਤੇ ਮੇਰਾ ਫੇਰ ਗਰੰਟਰ ਹੈ। ਚੱਕਦੇ ਚੱਕਦੇ ਚੱਕਦੇ।
ਲਓ ਜੀ, ਆਪਾਂ ਲੈ ਆਂਦਾ ਗਰਾਜ ਚ। ਰੋਆ ਵਾਲਾ ਕੇਵਣ ਆਇਆ ਹੋਇਆ ਆਪਣਾ।
ਬੱਤੀ ਸਿਲੰਡਰ ਖਾ ਦੀ ਚੰਗਾ ਉਹਦੇ ਕੋਲੇ ਜਿੰਨ ਕੋਲੇ।
ਆਹ ਕੇਵਣ ਆਪਾਂ ਇੱਥੇ ਚੜਾਉਣਾ, ਦੇਖੋ ਆਹ ਕੇਵਣ ਆ ਇੱਥੇ ਚੜਾਉਣਾ ਆਪਾਂ। ਬਾਈ ਆ ਇਹਨੇ ਇੰਜਣ ਦਾ ਕੰਮ ਕਰਨਾ ਇਹਦਾ ਹਾਥੀ ਦਾ।
ਇਹ ਭਾਈ ਵੀਰੂ।
ਲੈ ਕੇ ਆਏ ਬਈ ਗੱਡੀ।
ਸਾਲਾ ਦੀ ਉਹਦੀ ਪੋਸਟ ਦੀ ਵੀ ਉਹ ਕਰ ਫੇਰ ਹੀ ਭੈਣ ਚੋਦ ਲੱਗੂਗਾ।
ਬਹੁਤ ਮਿਹਨਤ ਲੱਗੀ। ਕਿੰਦੇ ਪੋਸਟਰ ਵਾਲੇ?
ਦੇਖੋ, ਆ ਆਪਣਾ ਕੇਵਣ ਆ, ਉਹ ਇੱਥੇ ਕਰਨਾ ਇੰਸਟਾਲ।
ਇੰਸਟਾਲ ਹੀ ਚੜਾਉਣੀ ਐ ਉੱਤੇ। ਉੱਤੇ ਚੜਾਉਣੀ ਆ।
ਦੇਖੋ ਜੀ,
ਚਲੋ ਚੱਲੀਏ ਹੁਣ।
ਆ ਆਪਣੇ ਬਾਈ ਵੀਰ ਦਾ ਗੈਰੇਜ ਹੈ।
ਲਾ ਇੱਥੇ ਗ੍ਰੈਂਡਰ ਲਾ। ਆਇਆ ਬਈ ਯਾਰ।
ਚੱਲ।
ਰੂਬੀ ਉਹਨੂੰ ਯਾਰ ਗ੍ਰੈਂਡਰ ਚਾਹੀਦਾ।
ਗ੍ਰੈਂਡਰ ਬਾਹਰ ਇੰਨਾ ਟਾਈਮ ਦੇ ਪੰਜ ਮਿੰਟ ਦੇ ਆਪਾਂ ਨੂੰ। ਪੰਜ ਮਿੰਟ।
ਓ ਚਲੋ ਚੱਲੀਏ, ਆ ਜਾਓ, ਚਲੋ।
ਦੁਕਾਨ ਤੇ ਕੰਮ ਬਹੁਤ ਆ।
ਹਾਂਜੀ,
ਤੇਰੇ ਆਪਣੀ ਦੁਕਾਨ ਤੇ ਲਾਈਟ ਜਾ ਵੜੂਗੀ।
ਸਾਰੇ ਜ- ਸਾਰੇ ਸਾਲ ਦੀ ਲਾਈਟ ਬੰਦ ਸੀ, ਉਹਦੇ ਆਪਣੀ ਮੋਬਾਈਲ ਦੀ ਲਾਈਟ ਚੱਲਦੀ ਸੀ।
ਹਾਂ, ਇਹ ਹੈਗਾ ਵੀਰੂ ਪ੍ਰੈਂਕ ਕਰਦਾ ਜਿਹੜਾ ਨਖਰੇ ਕਰ।
ਚਲਾਓ ਚੱਲੀਏ ਯਾਰ ਬਾਈ।
ਦੋ ਮਿੰਟ ਗ੍ਰੈਂਡਰ ਲੈ ਕੇ ਜਾਣਾ ਮੈਂ ਯਾਰ।
ਆ ਚਲੇ ਨਹੀਂ ਸੱਤਰ, ਆ ਜਾਈ ਵੀਰੇ।
ਪ੍ਰੈਂਕ ਕਰਨ ਵਾਲਾ ਵੀਰੂ। ਓਏ ਜਾਣਾ ਨੀ ਤੂੰ ਮੇਰੀ ਗੱਲ ਸੁਣੋ।
ਹਾਂ,
ਬਾਬੇ ਨੇ ਕਿੱਥੇ ਗੱਲ ਆ?
ਚਲ ਆਇਓ ਓਏ ਜੀ।
ਉਹ ਤੂੰ ਮਨਪ੍ਰੀਤ ਦੀ ਟੈਨਸ਼ਨ ਨਾ ਲੈ ਤੂੰ। ਹੈਰੀ
ਓਏ ਓਏ ਓਏ
ਬਾਈ ਕਰਾ ਲਾ ਯਾਰ, ਕੀ ਕੰਮ ਕਰਾਉਣਾ?
ਇਹਦੇ ਨਾਲ ਕੁਛ ਵੀ ਨਹੀਂ ਹੁਣ ਤਾਂ। ਉਰੇ ਆ, ਮੈਂ ਤੈਨੂੰ ਦੱਸਾਂ। ਆ ਵੀ ਹੈਗਾ ਵੇ ਸ਼ਾਫਟ ਦੇ ਚਾਰ ਨਾਟ ਹੈ, ਠੀਕ ਹੈ, ਤੇ ਗਾਡਰੀ ਦੇ ਆ ਬਈ ਯਾਰ ਚਾਰ ਚਾਰ ਗਾਡਰੀ ਦੇ ਆ।
ਹਾਂ ਬਾਈ,
ਆਹ ਦੋ ਖੋਲਣੇ ਆ ਤੇ ਗਾਡਰੀ ਵਾਲੇ ਇੱਕ ਆਹ ਖੋਲਣਾ ਵਾ, ਇੱਕ ਆ ਤੇਰਾਂ ਦਾ ਇੰਜਨ ਥੱਲੇ ਜਾਊਗਾ ਆਪਣਾ।
ਡੀਜ਼ਲ ਹੈਗਾ ਕੋਈ ਇਹਦੇ ਚ?
ਆਹ ਢਲਿਆ ਵਾ ਸਾਰਾ ਕੋਈ ਬਈ, ਵੇਖਣਾ ਪੈਣਾ ਇਹ, ਠੀਕ ਹੈ।
ਆ ਕੀ ਕੁਛ ਹੈਗਾ ਇਹਦਾ?
ਹਾਂ
ਆ ਕੀ ਹੈ?
ਕੀ ਢਲਿਆ ਇਹ ਯਾਰ? ਆਹ ਮੈਨੀਫੋਲਡ ਢਲਿਆ ਵਾ
ਹੈਂ ਬਈ,
ਖੋਲ ਕੇ ਚੈੱਕ ਹੋਊਗਾ ਯਾਰ ਇਹ ਤਾਂ ਬਾਅਦ ਚ ਉਹਦੇ।
ਬਈ। ਸਾਰਾ ਇੰਜਨ ਗੇਅਰ ਥੱਲੇ ਲਾ ਲਓ, ਇਹ ਫ੍ਰੀ ਹੋ ਜਾਊਗਾ ਜਮਾ।
ਪਹਿਲਾਂ ਮੈਂ ਕਹਿੰਦਾ ਹੱਟ ਹਿੱਸੇ ਉਸੇ ਪਹਿਲਾਂ ਆਹ ਲਾਉਣਾ।
ਅਜੇ ਇਸ ਇਹਨੂੰ ਰਿੜਦਾ ਰੱਖੋ ਯਾਰ ਹਜੇ ਯਾਰ, ਠੀਕ ਆ। ਇਹਨੂੰ ਇੱਥੇ ਆਪਾਂ ਫੌੜੀਆਂ ਦੇ ਕਰਤਾ, ਇਹ ਬੇਕਾਰ ਹੋ ਜਾਊਗਾ ਇੱਥੇ।
ਅੰਦਰ ਲਾਉਣਾ ਰਾਤ ਨੂੰ।
ਪਹਿਲਾਂ ਇਹਦਾ ਆਹ ਖੋਲੋ ਸਾਰਾ ਇੰਜਨ ਤੇ ਗੇਅਰ ਥੱਲੇ ਲਾ ਲਓ, ਸਲੈਂਸਰ ਲਾ ਲਓ, ਇਹ ਰਿੜਦਾ ਰੱਖੋ ਹਜੇ
ਇੰਨਾ ਲਾ ਕੇ ਫਿਰ ਉਹਦੇ ਕੱਸ ਦਾਂਗੇ ਬਾਕੀ।
ਯਾਰ। ਇੰਜਨ ਲਾ ਕੇ ਇੱਕ ਵਾਰੀ ਆਪਾਂ ਅੰਦਰ ਰੱਖ ਲਈਏ ਨਾ ਇੰਜਨ ਤੇ ਜਿਵੇਂ ਮਰਜ਼ੀ ਰੱਖ ਲਾਂਗੇ।
ਹਾਂ ਹਾਂ, ਲਾਈ।
ਚਲੋ ਮੈਂ ਚੱਲਦਾ, ਤੁਸੀਂ ਕਰ ਆਓ।
ਆਹ ਲਾ ਲਓ। ਹਾਂ, ਹਿੱਸੇ ਬਾਅਦ ਚ ਲਾਵਾਂਗੇ ਤੂੰ। ਹਿੱਸਿਆਂ ਦਾ ਕੀ ਯਾਰ, ਇੱਕ ਨਾ ਆਹ ਇਧਰੋਂ ਖੋਲਣਾ।
ਹਾਂਜੀ, ਅੱਜ ਆਪਾਂ ਟਰੈਕਟਰ ਕਰ ਦੇਣਾ ਫਾਈਨਲ। ਆ ਜਿਹੜੀ ਉਹਦੀ ਮਾੜੀ ਮੋਟੀ ਅਸੈਸਰੀ ਆ, ਉਹ ਆਪਾਂ ਮਾਰਤੀ ਆ ਵੇ, ਕੁਛ ਰਹਿੰਦੀ ਆ। ਆਹ ਦੇਖੋ, ਆਹ ਅਸੈਸਰੀ ਮਾਰਤੀ ਆ, ਕੁਛ ਇੱਕ ਦੋ ਪੀਸ ਰਹਿ ਗਏ ਆ, ਉਹ ਆਪਾਂ ਮਾਰ ਕੇ ਤੇ ਫਾਈਨਲ ਕਰ ਦੇਣੇ ਆ। ਟਰੈਕਟਰ ਆਪਣਾ ਫਾਈਨਲ ਆ ਪੂਰਾ। ਰੋਟੀ ਖਾਣੀ ਆਪਾਂ
ਡੱਬੇ ਕੱਢ ਲਿਆ ਬਈ, ਡੱਬੇ ਡੱਬੇ ਕੱਢ ਕੇ ਲਿਆ। ਰੋਟੀ ਖਾਣ ਲੱਗੇ ਆ ਬਈ।
ਬਾਈ। ਆਪਣਾ ਹੋ ਗਿਆ ਹੁਣ ਲੰਚ ਟਾਈਮ ਤੇ ਹੁਣ
ਭੁੱਖ ਲੱਗਣ ਡਈ ਆ।
ਬਸ ਇਹੀ ਹੈ, ਇੱਕ ਹੀ ਡੱਬਾ ਏ।
ਨਹੀਂ, ਮੇਰੇ ਕਿੱਟ 'ਚ ਵੀ ਪਿਆ ਡੱਬਾ।
ਕੱਢੋ ਫੇਰ।
ਭੁੱਖ ਲੱਗਣ ਡਈ ਆ ਮੁੰਡਿਆਂ ਨੂੰ।
ਹਾਂਜੀ, ਡੱਬੇ ਡੁੱਬੇ ਲੈ ਆਓ ਆਪਣੇ ਸਾਰੇ। ਆਹ ਗੱਡੀ ਦੀ ਆਪਣੀ ਲੈਗ ਲਾਉਣੀ ਆ, ਲੈਗ ਗਲੀ ਵੀ ਆ ਇਸ ਗੱਡੀ ਦੀ, ਇਹਦੀ ਲੈਗ ਲਾਉਣੀ ਆ, ਇਹਦੇ ਸਾਰੇ ਨਵੇਂ ਪੀਸ ਲਾਉਣੇ ਆ, ਇਹਨੂੰ ਨਿਊ ਮਾਡਲ ਬਣਾਉਣਾ।
ਬਈ ਦਿਖਾਈਏ
ਰੋਟੀ ਖੋਲੀ ਸਾਰਿਆਂ ਨੇ ਇਕੱਠਿਆਂ ਨੇ।
ਓਏ ਬਾਈ, ਰੋਟੀ ਲੈ ਕੇ ਆ ਬਾਈ।
ਰੋਟੀ ਖਾ ਲੈ ਬਈ ਓਏ।
ਆਹ ਮੁੰਡਾ ਸਦਿਆਂ ਹੀ ਭੱਜ ਚੱਲਿਆ।
ਚੱਲੇ ਸਦਿਆਂ ਛੁੱਟੀ।
ਕੀ ਗੱਲ ਹੈ, ਕਿੱਥੇ ਜਾਣਾ?
ਮੈਂ ਲੋਹੜੀ ਦੇਣ ਜਾਣਾ ਹੈਗਾ, ਠੀਕ ਹੈ।
ਲੋਹੜੀ ਦੇ ਲੋਹੜੀ ਦੇਣ ਜਾਣਾ ਹੈਗਾ।
ਉਹ ਪਈ ਦਾ ਹੈ ਕੁਰਸੀ ਤੇ।
ਉਹ ਲੈ ਓਏ, ਲੈ ਲੈ ਜੀ।
ਆਪਣੀ ਰੋਟੀ ਆ।
ਕਾਹਦ ਬੰਦ ਕਰ ਤੇ ਲੱਗੇ।
ਉਹ ਲੈ ਇੱਥੇ ਯਾਰ, ਡਰਨਾ ਨਾ ਕਰ।
ਉਹਨੂੰ ਕਹਿ ਰਾਜ।
ਤੇਰਾ ਹੱਕ ਨਹੀਂ ਗਾਲ ਕੱਢਣ ਦਾ। ਬਸ ਕਰ।